ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦਾ ਆਪਣਾ ਵਿਸ਼ਾ ਹੈਗਾ ਜੀ ਜਿੰਮੇਵਾਰੀਆਂ ਵਾਲਾ। ਦੇਖੋ ਜੀ, ਕਹਿੰਦੇ ਵੀ ਜਦੋਂ ਸਾਡੇ ਮੋਢਿਆਂ ਤੇ ਜਿੰਮੇਵਾਰੀਆਂ ਹੁੰਦੀਆਂ ਨੇ ਨਾ ਘਰ ਦੀਆਂ, ਤਾਂ ਸਾਨੂੰ ਬਹੁਤ ਸੋਚ ਸਮਝ ਕੇ ਚੱਲਣਾ ਪੈਂਦਾ ਹੈ, ਬਹੁਤ ਕੁਝ ਘਰ ਪਰਿਵਾਰ 'ਚ ਸੁਣਨਾ ਪੈਂਦਾ ਹੈ ਤੇ ਬਹੁਤ ਕੁਝ ਸਹਿਣਾ ਪੈਂਦਾ ਹੈ। ਬਿਲਕੁਲ ਸੱਚਾਈ ਹੈ ਜੀ, ਇਹ ਘਰ ਘਰ ਦੀ ਕਹਾਣੀ ਹੈ। ਜਦੋਂ ਕਹਿੰਦੇ ਹੁੰਦੇ ਨੇ ਵੀ ਕੋਈ ਵੀ ਇੱਕ ਲਾਣੇਦਾਰ ਹੁੰਦਾ, ਸਾਡੇ ਹਰ ਇੱਕ ਘਰ 'ਚ ਇੱਕ ਲਾਣੇਦਾਰ ਹੁੰਦਾ, ਭਾਵੇਂ ਉਹ ਮਾਂ-ਬਾਪਾਂ 'ਚੋਂ ਇੱਕ ਜਣਾ ਹੋਵੇ, ਭਾਵੇਂ ਵੱਡਾ ਭਰਾ ਹੋਵੇ, ਭਾਵੇਂ ਤਾਇਆ ਚਾਚਾ ਹੋਵੇ, ਠੀਕ ਹੈ ਜੀ। ਜਿਹੜੀ ਲਾਣੇਦਾਰੀ ਹੈ, ਇਹ ਬਹੁਤ ਵੱਡਾ ਬੋਝਾ ਹੈ ਲਾਣੇਦਾਰ ਦੇ ਸਿਰ ਤੇ, ਲਾਣੇਦਾਰ ਦੇ ਮੋਢਿਆਂ ਤੇ, ਕਿਉਂਕਿ ਉਸ ਇਨਸਾਨ ਨੇ ਜਿਹਦੇ ਕੋਲ ਘਰ ਦੀ ਲਾਣੇਦਾਰੀ ਹੁੰਦੀ ਹੈ, ਜ਼ਿੰਮੇਵਾਰੀ ਹੁੰਦੀ ਹੈ, ਉਹਨੇ ਸਭ ਬਾਰੇ ਸੋਚਣਾ ਹੁੰਦਾ ਹੈ। ਉਹਨੇ ਰਿਸ਼ਤੇਦਾਰੀਆਂ 'ਚ ਪਰਿਵਾਰ ਨੇ ਜਾਣਾ, ਉਹਦੇ ਬਾਰੇ ਵੀ ਸੋਚਣਾ, ਕੀ ਦੇਣਾ, ਕੀ ਲੈਣਾ ਹੈ। ਘਰ 'ਚ ਕੋਈ ਵਿਆਹ ਸ਼ਾਦੀ ਹੈ, ਉਹਦੇ ਬਾਰੇ ਵੀ ਸੋਚਣਾ ਹੈ। ਸਾਡੇ ਬੱਚੇ ਨੇ, ਅਸੀਂ ਉਹਨਾਂ ਬਾਰੇ ਵੀ ਸੋਚਣਾ ਹੈ। ਕੱਲ੍ਹ ਨੂੰ ਕੋਈ ਘਰ 'ਚ ਦੁੱਖ ਸੁੱਖ ਹੈ, ਉਹਦੇ ਬਾਰੇ ਵੀ ਸੋਚਣਾ ਹੈ। ਇਹ ਜਿਹੜੀ ਜ਼ਿੰਮੇਵਾਰੀ ਹੈ ਨਾ, ਇਹ ਬਹੁਤ ਬੜੀ ਹੈ ਜ਼ਿੰਮੇਵਾਰੀ। ਘਰ ਦੇ ਲਾਣੇਦਾਰ ਦੇ ਉੱਤੇ ਬਹੁਤ ਬੜੀ ਜ਼ਿੰਮੇਵਾਰੀ ਹੈ। ਘਰ ਦੀ ਜਿਹੜੀ ਚੌਧਰ ਹੈ ਉਸ ਦੀ, ਘਰ ਨੂੰ ਕਿਵੇਂ ਚਲਾਉਣਾ ਹੈ। ਹੁਣ ਤੁਹਾਨੂੰ ਪਤਾ ਹੈ ਵੀ ਘਰਾਂ ਪਰਿਵਾਰਾਂ 'ਚ ਜੇ ਤਾਂ ਵਧੀਆ ਤਰੀਕੇ ਨਾਲ ਘਰ ਚੱਲਦਾ ਹੈ, ਵਧੀਆ ਆਪਾਂ ਫਸਲ ਦੇਖੋ, ਆਪਣੇ ਘਰਾਂ 'ਚ ਫਸਲਾਂ ਆਉਂਦੀਆਂ ਨੇ, ਭਾਵੇਂ ਦੁਕਾਨਦਾਰੀ ਸਿਸਟਮ ਹੈ, ਭਾਵੇਂ ਕੁਛ ਵੀ ਹੈ, ਜਦੋਂ ਉਹ ਸਾਂਝੇ ਖਾਤੇ ਆਉਂਦਾ ਹੈ, ਜੇ ਤਾਂ ਵਧੀਆ ਆ ਗਿਆ ਸਾਨੂੰ ਮੁਨਾਫਾ, ਫਿਰ ਤਾਂ ਸਭ ਖੁਸ਼ ਹੈ, ਲਾਣੇਦਾਰ ਦੀ ਵੀ ਵਾਹਵਾ ਸ਼ਾਵਾ ਹੈ। ਜੇ ਮਾੜਾ ਜਿਹਾ ਰਤੀ ਭਰ ਕਿਤੇ ਘਾਟਾ ਪੈ ਗਿਆ ਕੁਦਰਤੀ, ਤਾਂ ਲਾਣੇਦਾਰ ਦੀ ਜਾਨ ਤੇ ਬਣ ਜਾਂਦੀਆਂ ਨੇ। ਸਭ ਅਗਲੇ ਇੱਲਾਂ ਵਾਂਗੂ ਲਾਣੇਦਾਰ ਨੂੰ ਚਿੰਬੜ ਜਾਂਦੇ ਨੇ, ਆਹ ਘਾਟਾ ਪਿਆ ਤਾਂ ਪਿਆ ਕਿਵੇਂ? ਲਾਣੇਦਾਰ ਕਹਿਣ ਨੂੰ ਲਾਣੇਦਾਰ ਹੁੰਦਾ, ਪਰ ਪਰਿਵਾਰ ਨੂੰ ਪਾਈ ਪਾਈ ਦਾ ਹਿਸਾਬ ਦੇਣਾ ਪੈਂਦਾ ਲਾਣੇਦਾਰ ਨੂੰ, ਕਿਉਂਕਿ ਲਾਣੇਦਾਰ ਨੂੰ ਆਏਂ ਹੁੰਦਾ ਵੀ ਇੱਥੋਂ ਨਾ ਕਿਤੇ ਕੋਈ ਗੱਲ ਘੱਟ ਰਹਿ ਜਾਵੇ, ਇੱਥੋਂ ਨਾ ਕਿਤੇ ਪੈਸੇ ਦਾ ਘਾਟਾ ਪੈ ਜਾਵੇ, ਉੱਥੋਂ ਨਾ ਪੈਸੇ ਦਾ ਘਾਟਾ ਪੈ ਜਾਵੇ, ਕਿਉਂਕਿ ਲਾਣੇਦਾਰ ਨੂੰ, ਜਿਹੜਾ ਘਰ ਦਾ ਲਾਣੇਦਾਰ ਹੈ, ਉਹਨੂੰ ਟੈਨਸ਼ਨਾਂ ਹੀ ਸਾਰੇ ਪਾਸੇ ਦੀਆਂ ਹੁੰਦੀਆਂ ਨੇ। ਜੇ ਘਰੋਂ ਕਿਸੇ ਨੇ ਮਾੜਾ ਮੋਟਾ ਸ਼ਹਿਰ ਗੇੜਾ ਵੀ ਮਾਰ ਕੇ ਆਉਣਾ ਹੈ, ਤਾਂ ਵੀ ਉਹਨੇ ਲਾਣੇਦਾਰ ਮੂਹਰੇ ਹੱਥ ਅੱਡਣੇ ਆ ਬਈ ਲਿਆਓ। ਲਾਣੇਦਾਰ ਤਾਂ ਵਿਚਾਰਾ ਇੰਨਾ ਕੁ ਲਾਣੇਦਾਰੀ ਵਾਲਾ ਹੁੰਦਾ ਵੀ ਪਰਿਵਾਰ ਨੂੰ ਹਿਸਾਬ ਕਿਤਾਬ ਦਈ ਜਾਵੇ, ਪਰਿਵਾਰ ਨੂੰ ਚਲਾਈ ਜਾਵੇ ਔਰ ਹਿਸਾਬ ਲਿਖੀ ਜਾਵੇ, ਕਾਪੀਆਂ ਕਾਲੀਆਂ ਕਰੀ ਜਾਵੇ। ਉਹਦੇ ਕੋਲ ਇੰਨੀ ਕੁ ਲਾਣੇਦਾਰੀ ਹੁੰਦੀ ਹੈ। ਤੁਸੀਂ ਦੇਖਿਓ ਕਿਸੇ ਘਰ 'ਚ ਜੇ ਨਾ ਮਾੜਾ ਜਿਹਾ ਘਾਟਾ ਪੈ ਜਾਵੇ, ਮੰਨਣੇ ਵਾਲੀ ਗੱਲ ਹੈ, ਜਦੇ ਲਾਣੇਦਾਰ ਦੀ ਅਗਲਾ ਐਸੀ ਕੀ ਤੈਸੀ ਫੇਰ ਦਿੰਦਾ। ਲਾਣੇਦਾਰੀ ਕਰਨੀ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਕਈ ਪਰਿਵਾਰਾਂ 'ਚ ਤਾਂ ਛੋਟੇ ਪਰਿਵਾਰ ਹੁੰਦੇ ਨੇ, ਕਈ ਪਰਿਵਾਰ ਹੁੰਦੇ ਨੇ ਵੱਡੇ, ਪੱਚੀ ਪੱਚੀ ਤੀਹ ਤੀਹ ਪੰਜਾਹ ਪੰਜਾਹ ਮੈਂਬਰ ਵਾਲੇ ਵੀ ਪਰਿਵਾਰ ਹੁੰਦੇ ਨੇ। ਦੇਖੋ ਉੱਥੇ ਲਾਣੇਦਾਰੀ ਚਲਾਉਣੀ ਕਿੰਨੀ ਔਖੀ ਹੈ, ਕਿੰਨੀ ਔਖੀ ਹੈ। ਲਾ ਨਿਆਣੇ ਤੋਂ ਲੈ ਕੇ ਸਿਆਣੇ ਤੱਕ ਦਾ ਧਿਆਨ ਰੱਖਣਾ ਪੈਂਦਾ ਘਰ ਦੇ ਮੋਢੀ ਨੂੰ। ਠੀਕ ਹੈ ਜੀ। ਆਪਾਂ ਕਹਿ ਦਿੰਦੇ ਆ ਵੀ ਫਲਾਣਾ ਘਰ ਦਾ ਚੌਧਰੀ ਬਣਿਆ ਹੋਇਆ, ਪਰ ਚੌਧਰ ਨਿਭਾਉਣੀ ਬਹੁਤ ਔਖੀ ਆ, ਬਹੁਤ ਔਖੀ ਆ। ਬਹੁਤ ਘਰਾਂ 'ਚ ਇਹ ਵੀ ਦੇਖਿਆ, ਬਹੁਤ ਘਰਾਂ 'ਚ ਇਹ ਵੀ ਦੇਖਿਆ, ਇਹ 'ਚ ਗੁੱਸੇ ਵਾਲੀ ਗੱਲ ਨਹੀਂ ਕੋਈ ਹੈਗੀ। ਕਹਿੰਦੇ ਨੇ ਵੀ ਬਹੁਤੇ ਲਾਣੇਦਾਰ ਜਿਹੜੇ ਹੁੰਦੇ ਨੇ, ਇਮਾਨਦਾਰੀ ਦੇ ਨਾਲ ਲਾਣੇਦਾਰੀ ਨਿਭਾਉਂਦੇ ਨੇ, ਉਹ ਸਾਰੇ ਪਰਿਵਾਰ ਨੂੰ ਇੱਕ ਜਿਹਾ ਰੱਖਦੇ ਨੇ। ਬਹੁਤੇ ਲਾਣੇਦਾਰ ਜਿਹੜੇ ਦਿਮਾਗੀ ਸ਼ਾਤਰ ਹੁੰਦੇ ਨੇ, ਉਹ ਇੱਦਾਂ ਦੇ ਵੀ ਹੁੰਦੇ ਨੇ ਵੀ ਆਪ ਬਣ ਜਾਂਦੇ ਨੇ, ਜਿਹੜੇ ਬਰਾਬਰ ਦੇ ਹੋਰ ਭਰਾ ਹੁੰਦੇ ਨੇ ਉਹ ਵਿਚਾਰੇ ਗਰੀਬ ਰਹਿ ਜਾਂਦੇ ਨੇ। ਜਦੋਂ ਕਿਤੇ ਹਿਸਾਬ ਕਿਤਾਬ ਹੋ ਗਿਆ, ਜੁਦੇ ਹੋਣ ਤੇ ਨੌਬਤ ਆ ਗਈ, ਫਿਰ ਕਰਜ਼ਾ ਵੰਡ ਕੇ ਛੋਟੇ ਭਾਈਆਂ ਨੂੰ ਵੀ ਨਾਲ ਦੇ ਦੇਣਾ, ਆਪਣੇ ਗੋਜੇ ਬਣਾ ਲੈਣੇ ਆ। ਚੱਲਦੀ ਲਾਣੇਦਾਰੀ ਦੇ ਵਿੱਚ ਆਪਣਾ ਆਪਣਾ ਬਹੁਤ ਕੁਛ ਬਣਾ ਲੈਣਾ, ਗੁਪਤ ਰੱਖ ਲੈਣਾ ਗੋਝਾ। ਜਦੋਂ ਜੁਦੇ ਹੋਣ ਦੀ ਨੌਬਤ ਆ ਗਈ, ਫਿਰ ਛੋਟੇ ਭਰਾਵਾਂ ਨੂੰ ਕਰਜ਼ੇ ਥੱਲੇ ਦਬਾ ਦੇਣਾ। ਜੇ ਤਾਂ ਹੁਣ ਛੋਟੇ ਭਰਾ ਮਿਹਨਤੀ ਹੋਣਗੇ ਵਿਚਾਰੇ, ਤਾਂ ਤਾਂ ਕਿਤੇ ਨਿਕਲ ਜਾਣਗੇ ਇਹਨਾਂ ਕਰਜ਼ਿਆਂ ਥੱਲਿਓਂ, ਨਹੀਂ ਸਾਰੀ ਜ਼ਿੰਦਗੀ ਛੋਟੇ ਭਰਾਵਾਂ ਦੀ ਗਰੀਬੀ 'ਚ ਲੰਘ ਜਾਂਦੀ ਆ। ਐਦਾਂ ਦੀ ਲਾਣੇਦਾਰੀ ਵੀ ਹੈਗੀ ਆ, ਕਿਉਂਕਿ ਦੁਨੀਆ ਬਹੁਤ ਰੰਗੀ ਆ, ਦੁਨੀਆ ਦਾ ਇੱਕ ਰੰਗ ਨਹੀਂ ਹੈਗਾ। ਜੇ ਚੰਗੇ ਲੋਕ ਆ ਤਾਂ ਮਾੜੇ ਲੋਕ ਵੀ ਹੈਗੇ ਨੇ। ਸੋ ਹੀ ਗੱਲਾਂ, ਲਾਣੇਦਾਰੀ ਵੀ ਘਰ 'ਚ ਅਗਲਾ ਉਹਨੂੰ ਦਿੰਦਾ ਜਿਹਦੇ ਤੇ ਭਰੋਸਾ ਹੁੰਦਾ, ਜਿਹਦਾ ਪਤਾ ਹੁੰਦਾ ਵੀ ਹਾਂ ਇਹ ਇਨਸਾਨ ਸਾਡੇ ਘਰ ਦਾ ਬੋਝਾ ਚੱਕ ਸਕਦਾ ਔਰ ਪਾਈ ਪਾਈ ਦਾ ਹਿਸਾਬ ਕੱਲ੍ਹ ਨੂੰ ਕੋਈ ਲੈਣ ਬੈਠੇ ਪਾਈ ਪਾਈ ਦਾ ਹਿਸਾਬ ਇਹ ਦੇ ਸਕਦਾ।
ਠੀਕ ਹੈ ਜੀ। ਪਰ ਮੈਂ ਇੱਕ ਤੁਹਾਨੂੰ ਹੋਰ ਗੱਲ ਦੱਸ ਦਿੰਦੀ ਹਾਂ, ਅੱਜ ਦੇ ਜੋ ਵੀ ਹੈ ਕਲਯੁਗੀ ਸਮੇਂ ਦੀਆਂ ਨਿਸ਼ਾਨੀਆਂ, ਜੋ ਵੀ ਅੱਜ ਕਲਯੁਗੀ ਸਮੇਂ 'ਚ ਚੱਲਦਾ ਹੈ ਨਾ, ਪਰਮਾਤਮਾ ਵੀ ਫਿਰ ਨਾਲ ਦੀ ਨਾਲ ਹਿਸਾਬ ਕਰ ਦਿੰਦਾ ਹੈ। ਜੇ ਭਰੋਸੇ ਦੇ ਆਸਰੇ ਵੱਡੇ ਭਾਈ ਨੂੰ ਲਾਣੇਦਾਰੀ ਸੰਭਾਲੀ ਹੋਈ ਹੈ, ਛੋਟਿਆਂ ਨਾਲ ਬੇਈਮਾਨੀ ਕਰ ਗਿਆ, ਤਾਂ ਪਰਮਾਤਮਾ ਦੁੱਗਣਾ ਚੌਗਣਾ ਕਰਕੇ ਕੱਢ ਲੈਂਦਾ, ਕਿਉਂਕਿ ਛੋਟੇ ਭਰਾਵਾਂ ਨੇ ਵੱਡੇ ਭਰਾ ਨੂੰ ਪਿਓ ਦੀ ਜਗ੍ਹਾ ਸਮਝਿਆ ਹੁੰਦਾ ਹੈ। ਉਹ ਹਰ ਇੱਕ ਗੱਲ ਦਾ ਵੱਡੇ ਭਰਾ ਤੇ ਭਰੋਸਾ ਕਰਦੇ ਹੁੰਦੇ ਨੇ। ਪਰ ਜੇ ਵੱਡਾ ਭਰਾ ਹੀ ਆਪਣੇ ਛੋਟੇ ਭਰਾਵਾਂ ਨਾਲ ਵਿਸ਼ਵਾਸਘਾਤ ਕਰੇ ਤਾਂ ਪਰਮਾਤਮਾ ਵੀ ਬਖਸ਼ਦਾ ਨਹੀਂ ਹੈਗਾ। ਐਦਾਂ ਦੀਆਂ ਬੇਈਮਾਨੀਆਂ ਨਾ ਕਰਿਆ ਕਰੋ, ਕੁਛ ਨਹੀਂ ਹੈਗਾ ਇਹਨਾਂ ਬੇਈਮਾਨੀਆਂ 'ਚ। ਜੇ ਤੁਹਾਨੂੰ ਕਿਸੇ ਨੂੰ ਵੀ ਤੁਹਾਡੇ ਪਰਿਵਾਰ ਨੇ ਲਾਣੇਦਾਰ ਚੁਣਿਆ ਹੋਇਆ ਤਾਂ ਲਾਣੇਦਾਰੀ ਸਿਰ ਨਾਲ ਨਿਭਾਇਆ ਕਰੋ, ਲਾਣੇਦਾਰੀ ਇਮਾਨਦਾਰੀ ਨਾਲ ਨਿਭਾਇਆ ਕਰੋ। ਪਰਮਾਤਮਾ ਵੀ ਉੱਥੇ ਤੁਹਾਡੀਆਂ ਕਿਰਤ ਕਮਾਈਆਂ 'ਚ ਬਰਕਤਾਂ ਪਾਊਗਾ। ਠੀਕ ਹੈ ਜੀ। ਅਸੀਂ ਕਿੰਨਾ ਹੀ ਘਰ 'ਚ ਆਪਣੇ ਭਾਈਚਾਰੇ ਨਾਲ ਬੇਈਮਾਨੀ ਕਰ ਲਈਏ, ਅਸੀਂ ਇੱਕ ਟਾਈਮ ਸਟਾਰ ਜ਼ਰੂਰ ਬਣ ਸਕਦੇ ਹਾਂ, ਪਰ ਬਹੁਤਾ ਚਿਰ ਨਹੀਂ। ਪਤਾ ਨਹੀਂ ਪਰਮਾਤਮਾ ਨੇ ਕਿੱਥੇ ਜਾ ਕੇ ਉਹ ਜਿਹੜਾ ਵਿਸ਼ਵਾਸਘਾਤ ਕਰਿਆ ਹੋਇਆ ਸੀ ਆਪਣੇ ਬਰਾਬਰ ਦੇ ਭਾਈਆਂ ਨਾਲ ਲਾਣੇਦਾਰ ਨੇ, ਪਤਾ ਨਹੀਂ ਕਿੱਥੇ ਜਾ ਕੇ ਉਹ ਔਲਾਦ ਰਾਹੀਂ ਕੱਢ ਲੈਣਾ। ਠੀਕ ਹੈ ਜੀ। ਵੀ ਸੋਈ ਗੱਲਾਂ ਹੈ, ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ। ਬੜਾ ਮਾਣ ਬਖਸ਼ਦਾ ਪਰਿਵਾਰ, ਤਾਂ ਸਾਨੂੰ ਕੋਈ ਵੀ ਘਰ 'ਚ ਲਾਣੇਦਾਰੀ ਸੰਭਾਲਦਾ ਹੈ। ਜੇ ਤੁਹਾਡੇ ਤੇ ਕਿਸੇ ਨੂੰ ਪਰਿਵਾਰ 'ਚੋਂ ਮਾਣ ਹੁੰਦਾ ਨਾ, ਤਾਂ ਅਗਲਾ ਲਾਣੇਦਾਰੀ ਦਿੰਦਾ ਹੈ। ਮਾਣ ਨਾ ਤੋੜਿਆ ਕਰੋ ਪਰਿਵਾਰ ਦਾ। ਠੀਕ ਹੈ ਜੀ। ਆਮ ਦੇਖਣ 'ਚ ਵੀ ਆਪਾਂ ਨੂੰ ਬਹੁਤ ਮਿਲਦਾ ਪਿੰਡਾਂ 'ਚ ਬਈ ਜਿਹੜਾ ਲਾਣੇਦਾਰ ਭਰਾ ਹੁੰਦਾ ਉਹ ਬਣ ਜਾਂਦਾ, ਦੂਜੇ ਭਰਾ ਗਰੀਬ ਰਹਿ ਜਾਂਦੇ ਨੇ, ਕਿਉਂਕਿ ਉਹਨਾਂ ਸਿਰ ਕਰਜ਼ਾ ਵੀ ਵੰਡਿਆ ਹੋਇਆ ਆ ਜਾਂਦਾ। ਬਹੁਤ ਹੇਰਾ ਫੇਰੀਆਂ ਹੋ ਜਾਂਦੀਆਂ ਨੇ ਛੋਟੇ ਭਰਾਵਾਂ ਨਾਲ। ਬਹੁਤ ਘਰਾਂ 'ਚ ਛੋਟੇ ਭਰਾ ਵੀ ਲਾਣੇਦਾਰ ਬਣਾਏ ਹੁੰਦੇ ਆ, ਉਹ ਵੱਡੇ ਭਰਾਵਾਂ ਨਾਲ ਹੇਰਾ ਫੇਰੀਆਂ ਕਰ ਜਾਂਦੇ ਨੇ। ਇਹ ਸਾਰਾ ਕੁਛ ਚੱਲਦਾ ਜੀ, ਕਰੋੜਾਂ ਦੀ ਆਬਾਦੀ ਹੈ ਆਪਣੀ, ਸਭ ਕੁਛ ਚੱਲਦਾ ਹੈ। ਇਹਨਾਂ ਗੱਲਾਂ 'ਚ ਕੁਛ ਨਹੀਂ ਰੱਖਿਆ। ਕਮਾਈ ਵੀ ਸਾਰੀ ਸਾਂਝੀ ਆਉਂਦੀ ਹੁੰਦੀ ਹੈ, ਖਰਚੇ ਵੀ ਆਪਾਂ ਸਾਂਝੇ ਕਰਦੇ ਹੁੰਦੇ ਆ। ਬਹੁਤੇ ਘਰਾਂ 'ਚ ਤਾਂ ਇਹ ਹੁੰਦਾ ਵੀ ਕੋਈ ਵੀ ਚੀਜ਼ ਹੈ ਵੰਡ ਵੰਡ ਕੇ ਇਕੱਲੇ ਇਕੱਲੇ ਜੀਅ ਨੂੰ ਦੇ ਦੇਣੀ ਆ। ਸਾਬਣ ਸੋਡਾ ਵੀ ਵੰਡ ਕੇ ਦੇ ਦੇਣਾ, ਭਾਈ ਆਹ ਫੜੋ, ਇੱਕ ਦਿਨ ਮੁਕਾ ਲਓ ਇਹਨੂੰ, ਇਹਨੂੰ ਇੱਕ ਮਹੀਨਾ ਵਰਤ ਲਓ।
ਬਾਜਾ ਲਾਣੇਦਾਰ ਏਕਣ ਕਰਦਾ, ਕਿਉਂਕਿ ਬੜੇ ਟੱਬਰਾਂ 'ਚ ਕੰਮ ਲੋਟ ਨਹੀਂ ਆਉਂਦਾ, ਸਾਂਝੇ 'ਚੋਂ ਚੱਕ ਚੱਕ ਅਗਲਾ ਗਰਛੱਲੇ ਉਡਾ ਦਿੰਦਾ। ਜਦੋਂ ਸੌਦਾ ਪੱਤਾ ਵੀ ਸਾਂਝਾ ਸਿੱਟਿਆ ਹੁੰਦਾ, ਫਿਰ ਅਗਲਾ ਗਰਛੱਲੇ ਉਡਾ ਦਿੰਦਾ। ਅਗਲਾ ਸਮਝਦਾਰੀ ਵਰਤਦਾ, ਲਿਆ ਕੇ ਸਾਂਝੇ ਖਾਤੇ ਸੌਦੇ ਪੱਤੇ ਜੋ ਵੀ ਹੈ ਅਗਲੇ ਨੂੰ ਵੰਡ ਕੇ ਦੇ ਦੇਣਾ, ਭਾਈ ਇੱਕ ਦਿਨ ਖਾ ਲਓ ਭਾਵੇਂ ਦਸ ਦਿਨ ਖਾ ਲਓ। ਠੀਕ ਹੈ ਜੀ, ਵਧੀਆ ਗੱਲ ਹੈ, ਵਧੀਆ ਗੱਲ ਹੈ। ਹੋਰ ਬੰਦਾ ਕਰੇ ਤਾਂ ਕਰੇ ਵੀ ਕੀ, ਵੀ ਲਾਣੇਦਾਰੀਆਂ ਨਿਭਾਉਣੀਆਂ ਬਹੁਤ ਔਖੀਆਂ ਨੇ, ਬਹੁਤ ਔਖੀਆਂ ਨੇ, ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ, ਬਹੁਤ ਔਖੀਆਂ ਨੇ ਲਾਣੇਦਾਰੀਆਂ ਨਿਭਾਉਣੀਆਂ। ਸੋ ਹੀ ਗੱਲ ਹੈ ਬਈ ਕਦੇ ਵੀ ਕਿਸੇ ਨਾਲ ਜੇ ਤੁਹਾਨੂੰ ਲਾਣੇਦਾਰੀ ਮਾਣ ਕਰਕੇ ਪਰਿਵਾਰ ਨੇ ਸੰਭਾਲੀ ਹੋਈ ਹੈ, ਵਿਤਕਰਾ ਨਹੀਂ ਕਰਨਾ, ਬੇਇਨਸਾਫੀ ਨਹੀਂ ਕਰਨੀ, ਬੇਈਮਾਨੀ ਨਹੀਂ ਕਰਨੀ। ਪਰਮਾਤਮਾ ਲਾਣੇਦਾਰ ਨੂੰ ਹੋਰ ਵਧਾਊਗਾ, ਫੈਲਾਊਗਾ, ਪਰ ਜੇ ਲਾਣੇਦਾਰ ਹੀ ਛੋਟੇ ਭਰਾਵਾਂ ਨਾਲ ਬੇਈਮਾਨੀ ਕਰੂਗਾ ਤਾਂ ਫਿਰ ਲਾਣੇਦਾਰ ਵੀ ਭਟਕਦਾ ਫਿਰੀ ਜਾਂਦਾ ਸਾਰੀ ਜ਼ਿੰਦਗੀ। ਠੀਕ ਹੈ ਜੀ। ਲਾਣੇਦਾਰ ਤੋਂ ਕਹਿੰਦੇ ਹੁੰਦੇ ਆ ਲਾਣੇਦਾਰੀ ਤਾਂ ਜਾਂਦੀ ਹੋ ਜਾਂਦੀ ਆ, ਹੋਰ ਵੀ ਬਹੁਤ ਕੁਛ ਹੱਥੋਂ ਖੁਸਕ ਜਾਂਦਾ ਜੇ ਲਾਣੇਦਾਰ ਆਪਣੇ ਛੋਟੇ ਭਰਾਵਾਂ ਨਾਲ ਬੇਈਮਾਨੀ ਕਰੇ। ਇਹ ਕੰਮ ਨਾ ਕਰਿਆ ਕਰੋ, ਦੁਨੀਆਂਦਾਰੀ ਹੈ, ਬਹੁਤ ਵਧੀਆ ਤਰੀਕੇ ਨਾਲ ਨਿਭਾਇਆ ਕਰੋ। ਅੱਗੇ ਵਾਹਿਗੁਰੂ ਰਾਖਾ, ਜੋ ਸਾਡੇ ਕਰਮਾਂ 'ਚ ਹੈ ਕਿਤੇ ਨਹੀਂ ਗਿਆ, ਸਾਨੂੰ ਹਰ ਹਾਲਤ ਮਿਲ ਜਾਣਾ। ਠੀਕ ਹੈ ਜੀ, ਚਲੋ ਠੀਕ ਹੈ ਜੀ। ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।